ਅੱਜ ਪੰਜ ਸਤੰਬਰ ਹੈ, ਸਵੇਰ ਦੇ ਸਾਢੇ ਸੱਤ ਵਜੇ ਇਹ ਵੀਡੀਓ ਰਿਕਾਰਡ ਹੋ ਕੇ ਤੁਹਾਡੇ ਤੱਕ ਪਹੁੰਚ ਰਹੀ ਹੈ। ਦਰਿਆਵਾਂ ਤੇ ਡੈਮਾਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ Bhakhra Dam ਤੇ Satluj ਨਦੀ ਦੀ ਗੱਲ ਕਰਦੇ ਹਾਂ। Bhakhra Dam ਦਾ ਲੈਵਲ ਸੋਲਾਂ ਸੌ ਅਠੱਤਰ ਪੁਆਇੰਟ ਚੁਹੱਤਰ ਹੈ। ਇਹ ਕੱਲ੍ਹ ਸੋਲਾਂ ਸੌ ਉਨਾਸੀ ਤੋਂ ਉੱਪਰ ਸੀ ਤੇ ਹੁਣ ਹੌਲੀ ਹੌਲੀ ਪਾਣੀ ਇੱਥੇ ਘਟਣਾ ਸ਼ੁਰੂ ਹੋ ਗਿਆ, ਕਿਉਂਕਿ ਜੋ ਅੱਜ ਸਵੇਰੇ ਡੇਟਾ ਹੈ, ਜੋ ਪਾਣੀ ਉੱਥੇ ਆ ਰਿਹਾ ਹੈ, ਇਨਫਲੋ ਹੈ, ਉਹ ਛਿਹੱਤਰ ਹਜ਼ਾਰ ਤਿੰਨ ਸੌ ਅਠਾਰਾਂ ਕਿਊਸਕ ਹੈ ਤੇ ਆਊਟਫਲੋ ਅੱਸੀ ਹਜ਼ਾਰ ਸੱਤ ਸੌ ਬਾਨਵੇਂ ਹੈ। ਸੋ ਲਗਭਗ ਚਾਰ ਹਜ਼ਾਰ ਕਿਊਸਕ ਵੱਧ ਪਾਣੀ ਜਿੰਨਾ ਆ ਰਿਹਾ ਉਹਦੇ ਨਾਲੋਂ ਛੱਡਿਆ ਜਾ ਰਿਹਾ। ਇਹਦੇ ਨਾਲ ਡੈਮ ਦਾ ਲੈਵਲ ਹੋਰ ਥੱਲੇ ਆ ਜਾਏਗਾ। ਜੇ ਡਾਊਨ ਸਟਰੀਮ ਰੋਪੜ ਦੀ ਗੱਲ ਕਰਦੇ ਹਾਂ, ਉੱਥੇ ਸਵੇਰੇ ਅਠੱਤਰ ਹਜ਼ਾਰ ਦੋ ਸੌ ਸੱਤਰ ਕਿਊਸਕ ਪਾਣੀ ਚੱਲ ਰਿਹਾ। ਫਿਲੌਰ ਰੇਲਵੇ ਬ੍ਰਿਜ 'ਤੇ ਸਤਵੰਜਾ ਹਜ਼ਾਰ ਅੱਠ ਸੌ ਚੁਤਾਲੀ ਅਤੇ ਯੂਸਫਪੁਰ ਗਿੱਦੜਪਿੰਡੀ ਇੱਕ ਲੱਖ ਛਿਆਲੀ ਹਜ਼ਾਰ ਕਿਊਸਕ ਪਾਣੀ ਸਵੇਰੇ ਨੋਟ ਕੀਤਾ ਗਿਆ। ਇਹ ਪਾਣੀ ਹੁਣ ਕੱਲ੍ਹ ਨੂੰ ਹੋਰ ਘੱਟ ਗਿਆ। ਪਹਿਲਾਂ ਦੋ ਲੱਖ ਕਿਊਸਕ ਤੋਂ ਉੱਪਰ ਗਿਆ, ਫਿਰ ਹੌਲੀ ਹੌਲੀ ਘਟਦਾ ਕੱਲ੍ਹ ਰਾਤ ਵੀ ਇੱਕ ਲੱਖ ਸਤਵੰਜਾ ਅਠਵੰਜਾ ਹਜ਼ਾਰ ਕਿਊਸਕ ਦੇ ਨੇੜੇ ਸੀ। ਸਵੇਰੇ ਹੁਣ ਇਹ ਅੰਕੜਾ ਹੋਰ ਥੱਲੇ ਆ ਗਿਆ, ਜੋ ਰਾਹਤ ਭਰੀ ਖਬਰ ਹੈ। ਜੇ ਅਸੀਂ Pong Dam ਦੀ, Beas ਨਦੀ ਦੀ ਗੱਲ ਕਰਦੇ ਹਾਂ, ਤਾਂ ਉਹਦਾ ਲੈਵਲ ਅਜੇ ਵੀ ਵਧੇਰੇ ਹੀ ਹੈ। ਤੇਰ੍ਹਾਂ ਸੌ ਚੁਰਾਨਵੇਂ ਪੁਆਇੰਟ ਇਕਹੱਤਰ ਸਵੇਰ ਦਾ ਲੈਵਲ ਹੈ, ਤੇਰ੍ਹਾਂ ਸੌ ਨੱਬੇ ਡੇਂਜਰ ਮਾਰਕ ਹੈ। ਇਹ ਉਦੋਂ ਉੱਪਰ ਹੀ ਚੱਲਣ ਡਿਆ ਕਾਫੀ ਦਿਨਾਂ ਤੋਂ। ਅਤੇ ਇਨਫਲੋ ਉੱਥੇ ਇੱਕ ਲੱਖ ਪੰਜ ਹਜ਼ਾਰ ਨੌ ਸੌ ਪੰਜਾਹ ਕਿਊਸਕ ਹੈ ਅਤੇ ਨੜਿਨਵੇਂ ਹਜ਼ਾਰ ਛੇ ਸੌ ਤਿਹੱਤਰ ਕਿਊਸਕ ਪਾਣੀ ਉੱਥੋਂ ਛੱਡਿਆ ਜਾ ਰਿਹਾ। ਬਿਆਸ ਢਿੱਲਵਾਂ ਵਿਖੇ ਜੋ ਅੱਜ ਸਵੇਰ ਦਾ ਡੇਟਾ ਹੈ ਇੱਕ ਲੱਖ ਸਤਾਹਠ ਹਜ਼ਾਰ ਨੌ ਸੌ ਅਠਾਨਵੇਂ ਹੈ, ਤਕਰੀਬਨ ਇੱਕ ਲੱਖ ਅਠਾਹਠ ਹਜ਼ਾਰ ਕਿਊਸਕ ਹੈ, ਜੋ ਕਿ ਇਹ ਦੋ ਲੱਖ ਤੋਂ ਥੱਲੇ ਆਇਆ। ਇੱਥੇ ਦੋ ਲੱਖ ਤੀਹ ਹਜ਼ਾਰ ਵੀ ਚੱਲਿਆ, ਹਾਲਾਂਕਿ ਕੱਲ੍ਹ ਸ਼ਾਮ ਸਮੇਂ ਇੱਕ ਲੱਖ ਇਕਾਹਠ ਤੱਕ ਆ ਗਿਆ ਸੀ, ਇਹ ਦੁਬਾਰਾ ਫਿਰ ਇੱਕ ਲੱਖ ਅਠਾਹਠ 'ਤੇ ਪਹੁੰਚ ਗਿਆ ਵਾ। ਜੋ ਹਰੀਕੇ ਹੈ ਉੱਥੇ ਵੀ ਪਾਣੀ ਪਹਿਲਾਂ ਨਾਲੋਂ ਘਟਿਆ, ਪਰ ਪਾਣੀ ਅਜੇ ਵੀ ਕਾਫੀ ਹੈ। ਤਿੰਨ ਲੱਖ ਬਾਰਾਂ ਹਜ਼ਾਰ ਚਾਰ ਸੌ ਚੁਰਾਨਵੇਂ ਕਿਊਸਕ ਪਾਣੀ ਉੱਥੇ ਆ ਰਿਹਾ। ਦੋ ਲੱਖ ਪਚਾਨਵੇਂ ਹਜ਼ਾਰ ਛੇ ਸੌ ਤੇਈ ਕਿਊਸਕ ਉੱਥੋਂ ਅੱਗੇ ਫਾਜ਼ਿਲਕਾ ਵੱਲ ਨੂੰ ਛੱਡਿਆ ਜਾ ਰਿਹਾ। ਹਾਲਾਂਕਿ ਇੱਥੇ ਇਹ ਤਿੰਨ ਲੱਖ ਤੀਹ ਹਜ਼ਾਰ ਵੀ ਸੀਗਾ, ਕੱਲ੍ਹ ਘਟਦਾ ਘਟਦਾ ਸ਼ਾਮੀ ਇਹ ਦੋ ਲੱਖ ਨੜਿਨਵੇਂ 'ਤੇ ਆ ਗਿਆ ਸੀ, ਅੱਜ ਹੋਰ ਚਾਰ ਹਜ਼ਾਰ ਕਿਊਸਕ ਘਟ ਗਿਆ। ਸੋ ਜਿਵੇਂ ਜਿਵੇਂ ਮੀਂਹ ਪੈਣੇ ਘਟੇ ਨੇ, ਉਹਦੇ ਨਾਲ ਉਮੀਦ ਹੈ ਕਿ ਹੁਣ ਇੱਕ ਇਹਨਾਂ ਦਰਿਆਵਾਂ ਦੇ ਡੈਮਾਂ ਦੇ ਪੱਧਰ ਦੇ ਵਿੱਚ ਜਿਹੜੀ ਰਾਹਤ ਹੈ, ਇਹਦੇ ਪੱਧਰ ਹੌਲੀ ਹੌਲੀ ਘਟ ਜਾਣਗੇ। ਜੇਕਰ thein Dam ਦੀ ਗੱਲ ਕਰਦੇ ਹਾਂ, thein Dam ਦਾ ਡੇਟਾ ਸਾਡੇ ਕੋਲ ਕੱਲ੍ਹ ਦਾ ਹੈ। ਕੱਲ੍ਹ ਚਾਰ ਤਰੀਕ ਨੂੰ thein Dam 'ਤੇ ਜੋ ਪਾਣੀ ਦਾ ਲੈਵਲ ਆ ਉਹ ਸਤਾਰਾਂ ਸੌ ਉਨੱਤੀ ਫੁੱਟ ਤੋਂ ਉੱਪਰ ਸੀ, ਸਤਾਰਾਂ ਸੌ ਬੱਤੀ ਉਹਦੀ ਕਪੈਸਿਟੀ ਹੈ ਅਤੇ ਲਗਭਗ ਅਠੱਤਰ ਹਜ਼ਾਰ ਕਿਊਸਕ ਪਾਣੀ ਉਹਦੇ ਵਿੱਚ ਆ ਰਿਹਾ ਸੀ ਅਤੇ ਉਣਹੱਤਰ ਹਜ਼ਾਰ ਕਿਊਸਕ ਪਾਣੀ ਉੱਥੋਂ ਛੱਡਿਆ ਜਾ ਰਿਹਾ ਸੀ, ਜੋ ਰਾਵੀ ਦੇ ਵਿੱਚ ਜਾਂਦਾ ਹੈ।